50,000 ਰੁਪਈਆ ਤੁਸੀਂ ਮਹੀਨੇ ਦਾ ਬਹੁਤ ਸੌਖਾ ਤਰੀਕੇ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਕੈਟਾਗਰੀ, ਜਿਹੜੀ ਮੋਟੀਵੇਸ਼ਨ ਚੈਨਲ ਦੀ ਕੈਟਾਗਰੀ ਤੇ ਲੋਕੀ ਇਹ ਤੋਂ ਮਹੀਨੇ ਦੇ ਲੱਖਾਂ ਰੁਪਏ ਕਮਾ ਰਹੇ ਨੇ। ਇਹ ਕੰਮ ਤੁਸੀਂ ਵੀ ਕਰ ਸਕਦੇ ਹੋ, ਬਹੁਤ ਆਸਾਨ ਤਰੀਕਾ ਵਾ ਇਹ। ਤੁਸੀਂ ਜੇ ਪੰਜਾਬੀ ਦੇ ਵਿੱਚ ਤੁਸੀਂ ਕਿਤਾਬ ਲਿਆਂਦੀ ਆ, ਕਿਤਾਬ ਪੜ੍ਹ ਕੇ ਤੁਸੀਂ ਕਰ ਸਕਦੇ ਹੋ, ਤੁਹਾਡੇ ਲਈ ਇਹ ਵਧੀਆ ਵਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੇ ਚੈਨਲ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਚੈਨਲ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦੇਣਾ ਤੁਸੀਂ ਮਹੀਨੇ ਦੇ 40 ਤੋਂ 50,000 ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਉਹ ਕਿਹੜਾ ਚੈਨਲ ਆ, ਉੱਤੇ ਤੁਸੀਂ ਕਿਵੇਂ ਕੰਮ ਕਰਨਾ ਵਾ, ਕਿਵੇਂ ਤੁਸੀਂ ਉਹ ਤੋਂ ਵੀਡੀਓ ਲੈ ਕੇ ਆਉਣੀਆਂ ਨੇ, ਉਹ ਪ੍ਰੋਪਰਲੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਦਾ ਰਹਾਂਗਾ। ਸੋ ਵੀਡੀਓ ਨੂੰ ਪਲੀਜ਼ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖਿਓ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਦੇਖੋ, ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਮੈਨੂੰ ਫੋਨ ਵੀ ਕਰਦੇ ਨੇ ਤੇ ਬਕਾਇਦਾ ਉਹ ਮੈਨੂੰ ਮੈਸੇਜ ਵੀ ਕਰਦੇ ਆ, ਕਹਿੰਦੇ ਕਿ ਵੀਰ ਜੀ ਅਸੀਂ ਨਾ ਆਪਣਾ ਮਤਲਬ ਵੀ ਫੇਸ ਨਹੀਂ ਅੱਗੇ ਲੈ ਕੇ ਆਉਣਾ ਚਾਹੁੰਦੇ, ਬਟ ਅਸੀਂ ਆਪਣੀ ਵੌਇਸ ਦੇ ਸਕਦੇ ਹਾਂ। ਸਾਡਾ ਮਤਲਬ ਵੀ ਵੌਇਸ ਨਾਲ ਮਤਲਬ ਅਸੀਂ ਇਹੋ ਜਿਹਾ ਚੈਨਲ ਬਣਾ ਲਈਏ ਜਿਹਦੇ ਨਾਲ ਮਤਲਬ ਵੀ ਅਸੀਂ ਘਰੇ ਬੈਠ ਕੇ ਮਤਲਬ ਵੀ ਅਸੀਂ YouTube ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦਈਏ। ਜ਼ਿਆਦਾਤਰ ਮੇਰੀਆਂ ਭੈਣਾਂ ਇਹੋ ਜਿਹੀਆਂ ਨੇ ਜਿਹੜੀਆਂ ਹਾਊਸ ਵਾਈਫ ਨੇ ਹਨਾ, ਵੀ ਉਹ ਆਪਣਾ ਮਤਲਬ ਚਿਹਰਾ ਨਹੀਂ ਦਿਖਾਉਣਾ ਚਾਹੁੰਦੀ, ਮਤਲਬ ਵੌਇਸ ਦੇ ਕੇ ਮਤਲਬ ਆਪਣਾ YouTube channel ਬਣਾਉਣਾ ਚਾਹੁੰਦੇ ਨੇ। ਇਹ ਚੈਨਲ ਆ ਜਿਹੜਾ ਉਹਨਾਂ ਦੇ ਵਾਸਤੇ ਬਹੁਤ ਬਹੁਤ ਜ਼ਿਆਦਾ ਵਧੀਆ ਵਾ। ਦੇਖੋ, ਜੇ ਤੁਸੀਂ ਆਪਣਾ ਵੌਇਸ ਵਾਲਾ ਚੈਨਲ ਸ਼ੁਰੂ ਕਰਦੇ ਹੋ ਨਾ ਜੀ, ਉਹਦੇ ਵਾਸਤੇ ਤੁਹਾਨੂੰ ਵੀਡੀਓ ਦੀ ਫੁਟੇਜ ਚਾਹੀਦੀ ਆ, ਤੁਹਾਨੂੰ ਮਤਲਬ ਵੀਡੀਓ ਦੀ ਫੁਟੇਜ ਚਾਹੀਦੀ ਹੈ ਵੀ ਉਹ ਤੁਸੀਂ ਕਿੱਥੋਂ ਲੈ ਕੇ ਆਉਣੀ ਆ, ਕਿਉਂਕਿ ਜੇ ਤੁਸੀਂ ਇਕੱਲੀ ਆਵਾਜ਼ ਦਵੋਗੇ, ਆਵਾਜ਼ ਇਕੱਲੀ ਦੇਣ ਨਾਲ ਤੁਹਾਡਾ ਮਤਲਬ ਵੀ YouTube channel ਨਹੀਂ ਨਾ ਅੱਗੇ ਮਤਲਬ ਜ਼ਿਆਦਾ ਵਾਇਰਲ ਹੋਣਾ ਹੈਗਾ। ਤਾਂ ਆਵਾਜ਼ ਦੇ ਨਾਲ ਨਾਲ ਤੁਹਾਨੂੰ ਵੀਡੀਓ ਦੀ ਫੁਟੇਜ ਵੀ ਚਾਹੀਦੀ ਆ, ਤੇ ਤੁਸੀਂ ਕੰਟੈਂਟ ਕਿੱਥੋਂ ਲੈ ਕੇ ਆਉਣਾ, ਤੁਹਾਨੂੰ ਕੰਟੈਂਟ ਵੀ ਚਾਹੀਦਾ ਵਾ। ਸੋ ਉਹ ਪ੍ਰੋਪਰਲੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਦਾ ਰਹਾਂਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਫੇਰ ਦੁਬਾਰਾ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖ ਲਿਓ ਜੀ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ। ਜੇ ਤੁਸੀਂ ਸੱਚੀ ਤੁਸੀਂ YouTube ਤੋਂ ਤੁਸੀਂ ਮਹੀਨੇ ਦੇ 40 ਤੋਂ 50,000 ਰੁਪਇਆ ਤੁਸੀਂ ਕਮਾਉਣਾ ਚਾਹੁੰਦੇ ਹੋ ਤਾਂ ਪਲੀਜ਼ ਇਹ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਤੁਹਾਨੂੰ ਇਹ ਵੀਡੀਓ ਤੋਂ ਬਹੁਤ ਕੁਝ, ਬਹੁਤ ਕੁਝ ਸਿੱਖਣ ਨੂੰ ਵੀ ਮਿਲੇਗਾ ਤੇ ਤੁਸੀਂ ਪੈਸੇ ਵੀ ਕਮਾਉਣੇ ਸ਼ੁਰੂ ਕਰ ਦੋਗੇ ਜੀ। ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ, ਉਹ ਕਿਹੜਾ ਚੈਨਲ ਆ? ਉਹ ਚੈਨਲ ਹੈਗਾ ਜੀ ਮੋਟੀਵੇਸ਼ਨਲ ਚੈਨਲ ਆ। ਜੇ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਦੇਖ ਲਓਗੇ ਨਾ, ਤੁਸੀਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਮੋਟੀਵੇਸ਼ਨ ਚੈਨਲ ਹੈਗੇ ਨੇ ਜਿਹੜੇ ਸਿਰਫ ਵੌਇਸ ਦੇ ਉੱਪਰ ਹੀ ਕੰਮ ਕਰਦੇ ਆ। ਉਹ ਆਪਣਾ ਫੇਸ ਨਹੀਂ ਦਿਖਾਉਂਦੇ ਹੈਗੇ, ਉਹ ਸਿਰਫ ਆਪਣੀ ਵੌਇਸ ਦੇ ਉੱਪਰ ਹੀ ਕੰਮ ਕਰਦੇ ਨੇ। ਬਟ ਅਗਰ ਤੁਸੀਂ ਉਸ ਚੈਨਲ ਦੇ ਉੱਤੇ ਤੁਸੀਂ ਕੰਮ ਕਰਦੇ ਹੋ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਤਲਬ ਵੀ ਬਹੁਤ ਜ਼ਿਆਦਾ ਤੁਸੀਂ ਗਰੋ ਕਰ ਜਾਓਗੇ, ਕਿਉਂਕਿ ਉਹ ਜਿਹੜੇ YouTube channel ਨੇ ਨਾ, ਅਗਰ ਤੁਸੀਂ ਉਹਨਾਂ ਦੇ ਵਿਊ ਦੀ ਗੱਲ ਕਰੋਗੇ, ਅਗਰ ਤੁਸੀਂ ਵਿਊ ਦੀ ਗੱਲ ਕਰੋਗੇ ਨਾ, ਤਾਂ ਤੁਸੀਂ ਦੇਖੋਗੇ ਇੱਕ ਦਿਨ ਦੇ ਵਿੱਚ ਲੱਖਾਂ ਦੇ ਵਿੱਚ ਵਿਊ ਆਉਂਦੇ ਨੇ ਉਹਨਾਂ ਦੇ, ਮਿਲੀਅਨ ਦੇ ਵਿੱਚ ਵਿਊ ਆਉਂਦੇ ਨੇ। ਸੋ ਇਸ ਕਰਕੇ ਇਹ ਕੰਮ ਤੁਸੀਂ ਵੀ ਕਰ ਸਕਦੇ ਹੋ। ਤੁਸੀਂ ਸਭ ਤੋਂ ਪਹਿਲਾਂ ਤੁਸੀਂ ਆਪਣਾ YouTube ਦੇ ਉੱਤੇ ਇੱਕ ਚੈਨਲ ਬਣਾ ਲੈਣਾ, ਮੋਟੀਵੇਸ਼ਨ ਨਾਮ ਬਣਾ ਲੈਣਾ। ਤੁਸੀਂ ਕੋਈ ਵੀ ਨਾਮ ਦੇ ਸਕਦੇ ਹੋ, ਕੋਈ ਵੀ ਆਪਣਾ ਨਾਮ ਵੀ ਦੇ ਸਕਦੇ ਹੋ ਜਾਂ ਕੋਈ ਹੋਰ ਨਾਮ ਵੀ ਤੁਸੀਂ ਦੇ ਸਕਦੇ ਹੋ। ਜਦੋਂ ਤੁਸੀਂ ਆਪਣਾ YouTube ਦੇ ਉੱਤੇ ਤੁਸੀਂ ਆਪਣਾ ਇੱਕ ਚੈਨਲ ਬਣਾਉਣਗੇ ਨਾ, ਮੋਟੀਵੇਸ਼ਨ ਦਾ ਤੁਸੀਂ ਚੈਨਲ ਜਦੋਂ ਬਣ ਗਿਆ ਤੁਹਾਡਾ ਮੋਟੀਵੇਸ਼ਨ ਦਾ, ਤਾਂ ਤੁਸੀਂ ਸਭ ਤੋਂ ਪਹਿਲਾਂ ਦੇਖੋ ਤੁਹਾਨੂੰ ਚਾਹੀਦੀ ਆ ਮਤਲਬ ਰਿਸਰਚ ਚੈੱਕ ਕਰਨੀ ਆ ਤੁਸੀਂ। ਮਤਲਬ ਮੰਨ ਕੇ ਚਲੋ ਪਹਿਲਾਂ ਤੁਸੀਂ ਨਾ ਇੱਕ ਥੀਮ ਸੋਚ ਲੈਣੀ ਆ ਵੀ ਤੁਸੀਂ ਕਿਸ TOPIC ਦੇ ਵੀਡੀਓ ਪਾਉਣੀਆਂ ਨੇ।
ਤੁਸੀਂ ਮਤਲਬ ਮੰਨ ਕੇ ਚੱਲੋ ਮੋਟੀਵੇਸ਼ਨਲ ਵੀਡੀਓ ਪਾਉਣੀ ਹੈ ਨਾ, ਮਤਲਬ ਵੀ ਮੋਟੀਵੇਸ਼ਨ ਵਿੱਚ ਆ ਜਾਂਦਾ, ਮਤਲਬ ਵੀ ਅਸੀਂ ਜ਼ਿੰਦਗੀ ਦੇ ਵਿੱਚ ਅੱਗੇ ਕਿਵੇਂ ਵਧੀਏ, ਸਾਨੂੰ ਜ਼ਿੰਦਗੀ ਦੇ ਵਿੱਚ ਕੀ ਕਰਨਾ ਚਾਹੀਦਾ, ਸਾਨੂੰ ਆਪਣਾ ਲਕਸ਼ ਕਿਵੇਂ ਤੈਅ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸੀ ਸੀ, ਇੱਕ ਵੀਡੀਓ ਬਣਾਈ ਸੀਗੀ ਮੋਟੀਵੇਸ਼ਨ ਦੇ ਉੱਤੇ, ਮੈਂ ਤੁਹਾਨੂੰ ਉਹਦੇ ਵਿੱਚ ਦੱਸਿਆ ਸੀ ਮਤਲਬ ਤੁਸੀਂ ਨਾ ਆਪਣੇ ਬਾਜ਼ਾਰ ਦੇ ਵਿੱਚੋਂ ਜਾਣਾ, ਤੁਸੀਂ ਨਾ ਬਾਜ਼ਾਰ ਦੇ ਵਿੱਚੋਂ ਜਾ ਕੇ ਤੁਸੀਂ ਮੋਟੀਵੇਸ਼ਨਲ ਮਤਲਬ ਵੀ ਤੁਸੀਂ ਕਿਤਾਬਾਂ ਖਰੀਦ ਲੈਣੀਆਂ, ਤੁਸੀਂ ਮੋਟੀਵੇਸ਼ਨਲ ਬੁੱਕ ਖਰੀਦ ਲੈਣੀ। ਪੰਜਾਬੀ ਦੇ ਵਿੱਚ ਬਹੁਤ ਸਾਰੀਆਂ ਬਹੁਤ ਸਾਰੀਆਂ ਕਿਤਾਬਾਂ ਮਿਲ ਜਾਂਦੀਆਂ ਨੇ। ਤੁਸੀਂ ਉਹ ਕਿਤਾਬਾਂ ਨੂੰ ਲਿਆਓ, ਤੁਸੀਂ ਉਹਨਾਂ ਨੂੰ ਪੜ੍ਹ ਕੇ ਤੁਸੀਂ ਆਪਣੀ ਵਾਇਸ ਓਵਰ ਕਰ ਸਕਦੇ ਹੋ। ਦੇਖੋ, ਇਹ ਤਾਂ ਸਭ ਤੋਂ ਸੌਖਾ ਕੰਮ ਆ। ਜੇ ਤੁਸੀਂ ਕਹਿੰਦੇ ਹੋ ਕਿ ਵੀਰ ਜੀ ਅਸੀਂ ਮਤਲਬ ਵੀ ਕਿਤਾਬਾਂ ਵੀ ਨਹੀਂ ਲਿਆ ਸਕਦੇ ਹੈਗੇ, ਤਾਂ ਫਿਰ ਤੁਸੀਂ ਕੀ ਕਰਨਾ, ਤੁਹਾਡੇ ਵਾਸਤੇ ਦੂਸਰੀ ਆਪਸ਼ਨ ਹੈਗੀ ਆ। ਨੰਬਰ 1 ਤਾਂ ਮੈਂ ਤੁਹਾਨੂੰ ਦੱਸੀ ਬੁੱਕ ਵਾਲੀ, ਨੰਬਰ 2 ਤੇ ਹੈਗੀ ਆ ਤੁਸੀਂ ਗੂਗਲ ਦੇ ਉੱਤੇ ਤੁਸੀਂ ਸਰਚ ਕਰ ਲੈਣਾ ਵੀ ਜੋ ਵੀ ਤੁਸੀਂ ਤੁਹਾਡੇ TOPIC ਆ। ਤੁਸੀਂ ਮੰਨ ਕੇ ਚੱਲੋ ਤੁਹਾਡਾ TOPIC ਹੈਗਾ ਵਾ ਵੀ ਅਸੀਂ ਜ਼ਿੰਦਗੀ 'ਚ ਅੱਗੇ ਕਿਵੇਂ ਵਧੀਏ, ਬਟ ਜਿਹੜੀ ਗੂਗਲ ਆ ਤੁਹਾਨੂੰ ਪੰਜਾਬੀ ਦੇ ਵਿੱਚ ਤਾਂ ਦੇਗੀ ਨਹੀਂ। ਤੁਸੀਂ ਹਿੰਦੀ ਦੇ ਵਿੱਚ ਸਰਚ ਕਰਨਾ ਵਾ ਆਪਣੀ ਜ਼ਿੰਦਗੀ ਮੇਂ ਆਗੇ ਕੈਸੇ ਬੜ੍ਹੇ। ਜਦੋਂ ਤੁਸੀਂ ਇਹ ਤੁਸੀਂ ਲਿਖ ਕੇ ਸਰਚ ਕਰੋਗੇ, YouTube Google ਤੁਹਾਨੂੰ ਸੋਰੀ ਬਹੁਤ ਸਾਰਾ ਮਤਲਬ ਇੱਦਾਂ ਦਾ ਬਣਾ ਕੇ ਇੱਕ 2-4 ਪੇਜ ਦੇ ਦੇਗੀ। ਤੁਸੀਂ ਵੌਇਸ ਕਰਨੀ ਆ, ਬਟ ਤੁਸੀਂ ਚੈਨਲ ਬਣਾਉਣਾ ਪੰਜਾਬੀ ਦੇ ਵਿੱਚ। ਜੇ ਤੁਸੀਂ ਹਿੰਦੀ ਦੇ ਵਿੱਚ ਬਣਾਓਗੇ, ਤੁਹਾਡਾ ਜਿਹੜਾ ਚੈਨਲ ਆ ਉਹ ਜ਼ਿਆਦਾ ਗਰੋ ਹੋਏਗਾ, ਕਿਉਂਕਿ ਹਿੰਦੀ ਦਾ ਦਾਇਰਾ ਵਾ ਜਿਹੜਾ ਉਹ ਜ਼ਿਆਦਾ ਵਾ। ਜੇ ਤੁਸੀਂ ਪੰਜਾਬੀ ਦੇ ਵਿੱਚ ਬਣਾਉਣਾ ਚਾਹੁੰਦੇ ਹੋ, ਉਹਦੇ ਵਾਸਤੇ ਮੈਂ ਤੁਹਾਨੂੰ ਦੱਸਿਆ ਸੀਗਾ, ਤੁਸੀਂ ਕਿਤਾਬਾਂ ਵਾਲੇ ਬਾਜ਼ਾਰ ਦੇ ਵਿੱਚੋਂ ਜਾ ਕੇ ਕਿਤਾਬ ਲਿਆਉਣੀ ਆ ਤੇ ਉਹਦੀ ਤੁਸੀਂ ਵਾਇਸ ਓਵਰ ਕਰੀ ਜਾਣੀ ਆ। ਜਦੋਂ ਤੁਸੀਂ ਕਿਤਾਬ ਵੀ ਲਿਆਂਦੀ, ਉਹਦੀ ਵਾਇਸ ਓਵਰ ਵੀ ਕਰ ਲਈ, ਇਹ ਤਾਂ ਹੋ ਗਈ ਤੁਹਾਡੀ ਉਹ, ਠੀਕ ਹੈ, ਤੁਹਾਡੀ ਵੀਡੀਓ ਰੈਡੀ ਹੋ ਗਈ। ਹੁਣ ਸਭ ਤੋਂ ਪਹਿਲਾਂ ਜਦੋਂ ਤੁਸੀਂ YouTube ਦਾ ਚੈਨਲ ਤੁਸੀਂ ਬਣਾਓਗੇ, ਉਹਦੀ ਕੈਟਾਗਰੀ ਸਿਲੈਕਟ ਕਰਨੀ ਪੈਂਦੀ ਆ। ਦੇਖੋ, ਜੇ ਤੁਹਾਡੇ YouTube channel ਦੀ ਕੈਟਾਗਰੀ ਸਹੀ ਹੋਏਗੀ ਨਾ, ਤਾਂ ਹੀ ਤੁਹਾਡਾ ਜਿਹੜਾ YouTube channel ਆ ਉਹ ਛੇਤੀ ਗਰੋ ਹੋਏਗਾ। ਸਭ ਤੋਂ ਪਹਿਲਾਂ ਕੈਟਾਗਰੀ ਆਪਾਂ ਗੱਲ ਕਰਦੇ। ਦੇਖੋ, ਆਹ ਸਭ ਮੈਂ 5-6 ਕੀਵਰਡ ਲਿਖੇ ਹੋਏ ਨੇ, ਆਪਾਂ ਇਹਨਾਂ ਤੇ ਗੱਲ ਕਰਾਂਗੇ। ਪਹਿਲਾਂ ਹੈਗਾ category, channel keyword, research, video footage ਤੁਸੀਂ ਕਿੱਥੋਂ ਲੈ ਕੇ ਆਣੀ ਆ, ਵੀਡੀਓ ਐਡੀਟਿੰਗ ਤੁਸੀਂ ਕਿਵੇਂ ਕਰਨੀ ਆ, ਥੰਬਨੇਲ ਤੁਸੀਂ ਕਿਵੇਂ ਬਣਾਉਣਾ ਵਾ, ਹਨਾ। ਇਹ ਆਪਾਂ ਪੂਰੇ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦਾ ਵਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਕੈਟਾਗਰੀ। ਜਿਹੜੀ ਮੋਟੀਵੇਸ਼ਨ ਚੈਨਲ ਦੀ ਕੈਟਾਗਰੀ ਹੁੰਦੀ ਆ, ਉਹ ਹੁੰਦੀ ਐਜੂਕੇਸ਼ਨਲ। ਐਜੂਕੇਸ਼ਨਲ ਜਦੋਂ ਤੁਸੀਂ ਕੈਟਾਗਰੀ ਦੇ ਵਿੱਚ ਜਾਓਗੇ, ਤੁਸੀਂ ਇਹਦੀ ਕੈਟਾਗਰੀ ਜਿਹੜੀ ਐਜੂਕੇਸ਼ਨ ਤੁਸੀਂ ਸੈੱਟ ਕਰ ਦੇਣੀ ਆ। ਹੁਣ ਨੰਬਰ 2 ਤੇ ਆ ਗਿਆ ਚੈਨਲ ਕੀਵਰਡ। ਤੁਸੀਂ ਵਾਇਸ ਓਵਰ ਕੀਤੀ ਹੋਈ ਆਪਣੇ ਚੈਨਲ ਦੀ, ਤਾਂ ਹੁਣ ਗੱਲ ਕਰਦੇ ਕੀਵਰਡ। ਤੁਸੀਂ ਕੀਵਰਡ ਕੀ ਲਗਾਉਣੇ ਆ ਚੈਨਲ ਦੇ ਵਿੱਚ ਜਾ ਕੇ, ਤੁਸੀਂ ਚੈਨਲ ਦੀ YouTube channel ਦੀ ਸੈਟਿੰਗ ਕਿਵੇਂ ਕਰਨੀ ਆ, ਉਹ ਤਾਂ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ। ਤੇ ਜਿਹੜੇ ਚੈਨਲ ਕੀਵਰਡ ਨੇ ਮੈਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਿਹਾ ਵਾਂ, ਤੁਸੀਂ ਇਹਦਾ ਸਕਰੀਨਸ਼ਾਟ ਖਿੱਚ ਕੇ ਰੱਖ ਲਓ। ਤੁਸੀਂ ਇਹ ਚੈਨਲ ਦੇ ਕੀਵਰਡ ਤੁਸੀਂ ਲਗਾਉਣੇ ਹੀ ਲਗਾਉਣੇ ਆ। ਇਹਦਾ ਤੁਸੀਂ ਸਕਰੀਨਸ਼ਾਟ ਖਿੱਚ ਲਓ ਤੇ ਇਹਦੇ ਵਾਂਗੂ ਸੇਮ ਤੁਸੀਂ ਕੀਵਰਡ ਤੁਸੀਂ ਸਾਰਿਆਂ ਨੇ ਲਗਾ ਦੇਣਾ। ਚਲੋ, ਚੈਨਲ ਕੀਵਰਡ ਵੀ ਹੋ ਗਏ। ਹੁਣ ਆ ਗਈ ਰਿਸਰਚ। ਰਿਸਰਚ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਹੀ ਹੈ ਜੀ, ਤੁਸੀਂ ਗੂਗਲ ਦੇ ਉੱਤੇ ਜਾਣਾ, ਗੂਗਲ ਦੇ ਉੱਤੇ ਜਾ ਕੇ ਲਿਖ ਦੇਣਾ ਵੀ ਜ਼ਿੰਦਗੀ ਮੇਂ ਆਗੇ ਕੈਸੇ ਬੜ੍ਹੇ, ਠੀਕ ਹੈ ਜੀ। ਉਹ ਤੁਹਾਨੂੰ ਪੂਰੀ ਫੁਟੇਜ ਕੱਢ ਕੇ ਦੇ ਦੇਗਾ। ਮਤਲਬ ਵੀ ਮੰਨ ਕੇ ਚੱਲੋ ਤੁਸੀਂ ਜੇ ਪੰਜਾਬੀ ਦੇ ਵਿੱਚ ਤੁਸੀਂ ਕਿਤਾਬ ਲਿਆਂਦੀ ਆ, ਕਿਤਾਬ ਪੜ੍ਹ ਕੇ ਤੁਸੀਂ ਕਰ ਸਕਦੇ ਹੋ, ਤੁਹਾਡੇ ਲਈ ਇਹ ਵਧੀਆ ਵਾ। ਹੁਣ ਅਗਲਾ ਆ ਗਿਆ ਵੀਡੀਓ ਫੁਟੇਜ। ਦੇਖੋ, ਤੁਸੀਂ ਵਾਇਸ ਓਵਰ ਤਾਂ ਆਪਣੀ ਕਰ ਲਈ ਆ, ਵਾਇਸ ਓਵਰ ਤਾਂ ਦੇਖੋ ਤੁਸੀਂ ਆਪਣੀ ਕਰ ਲਈ ਆ, ਪਰ ਤੁਹਾਨੂੰ ਹੁਣ ਵੀਡੀਓ ਦੀ ਫੁਟੇਜ ਵੀ ਤਾਂ ਚਾਹੀਦੀ ਹੈ ਨਾ। ਵਾਇਸ ਓਵਰ ਦੇ ਵਿੱਚ ਇਕੱਲੀ ਐ ਤਾਂ ਹੈ ਨਹੀਂ ਤੁਸੀਂ ਵਾਇਸ ਚੱਲੀ ਜਾਏਗੀ।
ਤਾਂ ਉਹ ਲੋਕ ਸੁਣਦੇ ਵੀ ਨਹੀਂ ਹੈਗੇ। ਤਾਂ ਉਹਦੇ ਵਾਸਤੇ ਵੀਡੀਓ ਦੀ ਫੁਟੇਜ ਚਾਹੀਦੀ ਆ। ਵੀਡੀਓ ਦੀ ਫੁਟੇਜ ਕਿਵੇਂ ਆਏਗੀ? ਇਹਦੇ ਤੇ ਨਾ ਮੈਂ ਆਲਰੇਡੀ ਦੋ ਵੀਡੀਓ ਬਣਾਈਆਂ ਹੋਈਆਂ ਨੇ। ਇੱਕ ਤਾਂ ਮੈਂ ਬਣਾਈ ਹੋਈ ਆ, ਮਤਲਬ ਤੁਸੀਂ ਫ੍ਰੀ ਦੀ ਵੀਡੀਓ ਕਿੱਥੋਂ ਡਾਊਨਲੋਡ ਕਰ ਸਕਦੇ ਹੋ, ਹਨਾ? ਤੁਸੀਂ ਫ੍ਰੀ ਦੀ ਵੀਡੀਓ ਡਾਊਨਲੋਡ ਕਰ ਸਕਦੇ ਹੋ, ਉੱਤੇ ਵੀ ਮੈਂ ਵੀਡੀਓ ਬਣਾਈ ਹੋਈ ਆ। ਉਹਦੀ ਵੀਡੀਓ ਮੈਂ ਥੱਲੇ ਉਹਦਾ ਲਿੰਕ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਤੁਸੀਂ ਜਾਂ ਫਿਰ ਮੇਰੇ ਚੈਨਲ ਤੇ ਜਾਓ, ਤੁਹਾਨੂੰ ਪਤਾ ਲੱਗ ਜਾਏਗਾ ਵੀ ਵੀਡੀਓ ਕਿੱਥੋਂ ਡਾਊਨਲੋਡ ਕਰੀਏ। ਨੋ ਕਾਪੀਰਾਈਟ, ਨੋ ਕਾਪੀਰਾਈਟ, ਠੀਕ ਹੈ ਜੀ। ਇਹ ਹੋ ਗਿਆ। ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਮਤਲਬ ਇੱਕ ਮੈਂ ਹੋਰ ਵੀਡੀਓ ਬਣਾਈ ਹੈ, ਤੁਸੀਂ ਮਤਲਬ ਆਪਣੀ ਕੋਈ ਵਾਇਸ ਕੀਤੀ ਹੋਈ ਹੈ ਰਿਕਾਰਡ, ਤੁਹਾਨੂੰ 5 ਮਿੰਟ ਦੀ ਵੀਡੀਓ ਬਣਾ ਕੇ ਦੇ ਦੇਗਾ। ਉੱਤੇ ਵੀ ਵੀਡੀਓ ਬਣਾਈ ਹੋਈ ਆ LUMAN Lumen 5 ਦੇ ਉੱਤੇ। ਇਹ ਐਪਲੀਕੇਸ਼ਨ ਤੁਹਾਨੂੰ 5 ਮਿੰਟ ਦੀ ਵੀਡੀਓ ਓਕੇ ਕਰਕੇ ਤਿਆਰ ਰੈਡੀ ਕਰਕੇ ਦੇ ਦਿੰਦੀ ਹੈ, ਤੁਸੀਂ ਸਿਰਫ ਆਪਣੀ ਵਾਇਸ ਪਾਉਣੀ ਆ। ਹੁਣ ਗੱਲ ਕਰਦਾ ਬੈਕਗ੍ਰਾਉਂਡ ਮਿਊਜ਼ਿਕ। ਤੁਹਾਨੂੰ ਬੈਕਗ੍ਰਾਉਂਡ ਮਿਊਜ਼ਿਕ ਕਿੱਥੋਂ ਚਾਹੀਦਾ ਵਾ, ਹਨਾ? ਨੋ ਕਾਪੀਰਾਈਟ ਮਿਊਜ਼ਿਕ, ਉੱਤੇ ਵੀ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ। ਅਗਰ ਤੁਸੀਂ ਕਹਿੰਦੇ ਹੋ ਕਿ ਮੈਂ ਦੁਬਾਰਾ ਇੱਕ ਹੋਰ ਵੀਡੀਓ ਬਣਾਵਾਂ ਸੌਖੇ ਤਰੀਕੇ ਨਾਲ, ਤੁਹਾਨੂੰ ਮੈਂ ਉੱਤੇ ਵੀ ਵੀਡੀਓ ਬਣਾ ਦਾਂਗਾ। ਦੇਖੋ, ਤੁਸੀਂ ਵਾਇਸ ਵੀ ਲਗਾ ਲਈ, ਵੀਡੀਓ ਵੀ ਲਗਾ ਲਈ, ਪਰ ਉੱਤੇ ਮਿਊਜ਼ਿਕ ਵੀ ਸਾਨੂੰ ਚਾਹੀਦਾ ਵਾ ਨਾ, ਉਹਦੇ ਵਾਸਤੇ ਵੀ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ। ਅਗਰ ਤੁਸੀਂ ਕਹਿੰਦੇ ਹੋ ਦੁਬਾਰਾ ਮੈਂ ਫਿਰ ਇੱਕ ਨਵੀਂ ਕੋਈ ਵੈਬਸਾਈਟ ਲੱਭ ਕੇ ਉਹਦੇ ਤੇ ਵੀ ਵੀਡੀਓ ਬਣਾ ਦਾਂਗਾ ਜੀ। ਹੁਣ ਗੱਲ ਕਰਦੇ ਹਾਂ ਵੀਡੀਓ ਐਡੀਟਿੰਗ ਦੀ। ਵੀਡੀਓ ਐਡੀਟਿੰਗ ਦੀ ਮੈਂ ਤੁਹਾਨੂੰ ਆਲਰੇਡੀ ਨਾ VN ਦੇ ਵਿੱਚ ਕਿਵੇਂ ਤੁਸੀਂ ਵੀਡੀਓ ਨੂੰ ਐਡਿਟ ਕਰਨਾ, ਮੈਂ ਉਹਦੇ ਤੇ ਆਲਰੇਡੀ ਮੈਂ ਲੈਸਨ ਬਣਾਏ ਹੋਏ ਨੇ, 7 ਲੈਸਨ ਬਣਾਏ ਹੋਏ ਨੇ। ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖਿਆ ਤਾਂ ਤੁਸੀਂ ਪਲੀਜ਼ ਮੇਰੇ ਚੈਨਲ ਦੇ ਉੱਤੇ ਜਾਓ, ਉਹਦੀ ਮੈਂ ਪਲੇ ਲਿਸਟ ਬਣਾਈ ਹੋਈ ਆ ਅਲੱਗ ਤੋਂ। ਤੁਸੀਂ VN ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ ਵੀ ਕਿਵੇਂ ਤੁਸੀਂ ਵੀਡੀਓ ਨੂੰ ਤੁਸੀਂ ਐਡਿਟ ਕਰਨਾ ਵਾ। ਹਾਂ, ਫਿਰ ਵੀ ਜੇ ਤੁਸੀਂ ਚਾਹੁੰਦੇ ਹੋ ਕਿ ਮੋਟੀਵੇਸ਼ਨਲ ਵੀਡੀਓ ਨੂੰ ਕਿਵੇਂ ਐਡਿਟ ਅਸੀਂ ਕਰੀਏ, ਅਗਰ ਤੁਸੀਂ ਇਹ ਚਾਹੁੰਦੇ ਹੋ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਜਿੰਨੇ ਤੁਹਾਡੇ ਜ਼ਿਆਦਾ ਕਮੈਂਟ ਹੋਣਗੇ ਤਾਂ ਮੈਂ ਅਗਲੀ ਵੀਡੀਓ VN ਦੇ ਵਿੱਚ ਮੋਟੀਵੇਸ਼ਨਲ ਵੀਡੀਓ ਨੂੰ ਕਿਵੇਂ ਐਡਿਟ ਕਰੀਦਾ ਉਹ ਮੈਂ ਬਣਾ ਕੇ ਲੈ ਕੇ ਆਵਾਂਗਾ। ਹੁਣ ਗੱਲ ਆ ਗਿਆ ਥੰਬਨੇਲ ਦੀ। ਥੰਬਨੇਲ ਦੇ ਉੱਤੇ ਵੀ ਮੈਂ ਵੀਡੀਓ ਬਣਾਈ ਹੋਈ ਆ ਵੀ ਥੰਬਨੇਲ ਤੁਸੀਂ ਕਿਵੇਂ ਬਣਾਉਣਾ ਵਾ। ਅਗਰ ਤੁਸੀਂ ਕਹਿੰਦੇ ਹੋ ਕਿ ਮੋਟੀਵੇਸ਼ਨਲ ਥੰਬਨੇਲ ਅਸੀਂ ਕਿਵੇਂ ਬਣਾਈਏ ਜਿਹਦੇ ਨਾਲ ਸਾਡੀ ਵੀਡੀਓ ਵਾਇਰਲ ਹੋ ਸਕੇ, ਤਾਂ ਉਹ ਵੀ ਦੇ ਵਿੱਚ ਮੈਂ ਤੁਸੀਂ ਥੱਲੇ ਵੀਡੀਓ ਦੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਤਾਂ ਇਹਦੇ ਤੇ ਥੰਬਨੇਲ ਕਿਵੇਂ ਬਣਾਈਦਾ ਵਾ ਮੋਟੀਵੇਸ਼ਨ ਦਾ ਸਪੈਸ਼ਲ ਮੈਂ ਇੱਕ ਵੀਡੀਓ ਲੈ ਕੇ ਆ ਜਾਵਾਂਗਾ ਤੇ ਉੱਤੇ ਮੈਂ ਤੁਹਾਨੂੰ ਥੰਬਨੇਲ ਬਣਾਉਣਾ ਸਿਖਾ ਦਾਂਗਾ ਵੀ ਤੁਸੀਂ ਆਪਣਾ ਥੰਬਨੇਲ ਆ ਜਿਹੜਾ ਉਹ ਕਿਵੇਂ ਬਣਾ ਸਕਦੇ ਹੋ ਸਿਰਫ ਆਪਣੇ ਮੋਬਾਈਲ ਫੋਨ ਦੇ ਉੱਤੋਂ। ਇਹ ਜਿਹੜੇ TOPIC ਸੀਗੇ ਸਾਰੇ ਮੈਂ ਕਵਰ ਕਰਤੇ ਆ। ਅਗਰ ਤੁਸੀਂ ਇਹ ਇੱਕ ਚੈਨਲ ਬਣਾ ਲੈਂਦੇ ਹੋ ਮੋਟੀਵੇਸ਼ਨਲ, ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਮਹੀਨੇ ਦੇ ਨਾ 40,000 ਤੋਂ ਲੈ ਕੇ 50,000 ਰੁਪਈਆ ਤੁਸੀਂ ਮਹੀਨੇ ਦਾ ਬਹੁਤ ਸੌਖਾ ਤਰੀਕੇ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ, ਗਰੰਟੀ ਹੈ ਮੇਰੀ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਮੋਟੀਵੇਸ਼ਨਲ ਚੈਨਲ ਸਾਰਿਆਂ ਨਾਲੋਂ ਵੱਧ ਦੇਖੇ ਜਾ ਰਹੇ ਆ ਤੇ ਲੋਕੀ ਇਹ ਤੋਂ ਮਹੀਨੇ ਦੇ ਲੱਖਾਂ ਰੁਪਏ ਕਮਾ ਰਹੇ ਨੇ। ਇਹ ਕੰਮ ਤੁਸੀਂ ਵੀ ਕਰ ਸਕਦੇ ਹੋ, ਬਹੁਤ ਆਸਾਨ ਤਰੀਕਾ ਵਾ ਇਹ। ਅਗਰ ਤੁਹਾਨੂੰ ਇਹ ਵੀਡੀਓ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਵੀ ਕਰ ਸਕਦੇ ਹੋ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰ ਦਿਓ, ਜੋ ਵੀ ਤੁਹਾਡਾ ਸਵਾਲ ਆ ਤੁਸੀਂ ਪੁੱਛ ਸਕਦੇ ਹੋ, ਮੈਂ ਤੁਹਾਡਾ ਰਿਪਲਾਈ ਦੇਣ ਦੀ 100% ਕੋਸ਼ਿਸ਼ ਕਰਾਂਗਾ ਜੀ। ਸੋ ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।